ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਸਗਲ ਸਿਆਣਪ ਛਾਡ ਕਰ ਸੇਵਾ ਸੇਵਕ ਸਾਜ, ਆਪਣਾ ਆਪ ਸਗਲ ਮਿਟਾਏ, ਮਨ ਚਿੰਦੇ ਸੇਈ ਫਲ ਪਾਏ। ਹੋ ਹੋ ਸਾਵਧਾਨ ਆਪਣੇ ਗੁਰ ਸਿਉ, ਆਸਾ ਮਨਸਾ ਪੂਰਨ ਹੋਵੈ, ਪਾਵੈ ਸਗਲ ਨਿਧਾਨ ਗੁਰ ਸਿਉ। ਰਹਾਉ। ਦੂਜਾ ਨਹੀਂ ਜਾਣੈ ਕੋਇ, ਸਤਿਗੁਰ ਨਿਰੰਜਨ ਸੋਏ। ਮਾਨੁਖ ਕਾ ਕਰ ਰੂਪ ਨ ਜਾਣ, ਮਿਲੇ ਨਿਮਾਨੇ ਮਾਨ। ਗੁਰ ਕੀ ਹਰ ਟੇਕ ਟਿਕਾਏ, ਅਵਰ ਆਸਾ ਸਭ ਲਾਹੇ। ਹਰ ਕਾ ਨਾਮ ਮਾਂਗ ਨਿਧਾਨ, ਤਾਂ ਦਰਗਹਿ ਪਾਵੈ ਮਾਨ। ਗੁਰ ਕਾ ਬਚਨ ਜਪ ਮੰਤ, ਏਹਾ ਭਗਤ ਸਾਰ ਤਤ। ਸਤਿਗੁਰ ਭਏ ਦਇਆਲ, ਨਾਨਕ ਦਾਸ ਨਿਹਾਲ। ਰਾਮ ਕਲੀ ਮਹੱਲਾ ਪੰਜਵਾਂ। ਹੋਵੈ ਸੋਈ ਭਲ ਮਾਨ, ਆਪਣਾ ਤਜ ਅਭਿਮਾਨ। ਦਿਨ ਰੈਣ ਸਦਾ ਗੁਣ ਗਾਓ, ਪੂਰਨ ਇਹੀ ਸੁਆਉ। ਆਨੰਦ ਕਰ ਸੰਤ ਹਰ ਜਾਪ, ਛਾੜ ਸਿਆਣਪ ਬਹੁ ਚਤੁਰਾਈ। ਗੁਰ ਕਾ ਜਪ ਮੰਤ ਨਿਰਮਲ ਰਹਾਉ। ਏਕ ਕੀ ਕਰ ਆਸ ਭੀਤਰ, ਨਿਰਮਲ ਜਪ ਨਾਮ ਹਰ ਹਰ। ਗੁਰ ਕੇ ਚਰਨ ਨਮਸਕਾਰ, ਭਵਜਲ ਉਤਰਹਿ ਪਾਰ। ਦੇਵਨਹਾਰ ਦਾਤਾਰ, ਅੰਤ ਨ ਪਾਰਾਵਾਰ। ਜਾ ਕੈ ਘਰ ਸਰਬ ਨਿਧਾਨ, ਰਾਖਨ ਹਾਰ ਨਿਧਾਨ। ਨਾਨਕ ਪਾਇਆ ਇਹੋ ਨਿਧਾਨ, ਹਰੇ ਹਰ ਨਿਰਮਲ ਨਾਮ। ਜੋ ਜਪੈ ਤਿਸ ਕੀ ਗਤ ਹੋਈ, ਨਾਨਕ ਕਰਮ ਪ੍ਰਾਪਤ ਹੋਏ। ਰਾਮ ਕਲੀ ਮਹੱਲਾ ਪੰਜਵਾਂ। ਦੁਲਭ ਦੇਹੀ ਸਵਾਰ, ਜਾਹੇ ਨਾ ਦਰਗਹਿ ਹਾਰ। ਹਲਤ ਪਲਤ ਤੁਧ ਹੋਏ ਵਡਿਆਈ, ਅੰਤ ਕੀ ਵੇਲਾ ਲੈ ਛਡਾਈ। ਰਾਮ ਕੇ ਗੁਣ ਗਾਓ, ਹਲਤ ਪਲਤ ਹੋਵੈ ਦੋਵੈ ਸੁਹੇਲੇ। ਅਚਰਜ ਪੁਰਖ ਤੇ ਆਓ। ਰਹਾਉ। ਉਠਤ ਬੈਠਤ ਹਰ ਜਾਪ, ਬਿਨਸੈ ਸਗਲ ਸੰਤਾਪ। ਬੈਰੀ ਸਭ ਹੋਵਹਿ ਮੀਤ, ਨਿਰਮਲ ਤੇਰਾ ਹੋਵੈ ਚੀਤ। ਸਭ ਤੇ ਉਤਮ ਇਹੋ ਕਰਮ, ਸਗਲ ਧਰਮ ਮਹਿ ਸ੍ਰੇਸ਼ਟ ਧਰਮ। ਹਰ ਸਿਮਰਨ ਤੇਰਾ ਹੋਏ ਉਧਾਰ, ਜਨਮ ਜਨਮ ਕਾ ਉਤਰੈ ਪਾਪਾਰ। ਪੂਰਨ ਤੇਰੀ ਹੋਵੈ ਆਸ, ਜਮ ਕੀ ਕਟੀਐ ਤੇਰੀ ਫਾਸ। ਗੁਰ ਕਾ ਉਪਦੇਸ਼ ਸੁਨੀਜੈ, ਨਾਨਕ ਸੁਖ ਸਹਿਜ ਸਮੀਜੈ। ਰਾਮ ਕਲੀ ਮਹੱਲਾ ਪੰਜਵਾਂ। ਜਿਸ ਕੀ ਤਿਸ ਕੀ ਕਰਮਾਨ, ਆਪਨ ਲਾਹੀ ਗੁਮਾਨ। ਜਿਸ ਕਾ ਤੂੰ ਤਿਸ ਕਾ ਸਭ ਕੋਇ, ਤਿਸੇ ਆਰਾਧ ਸਦਾ ਸੁਖ ਹੋਇ। ਕਾਹੀ ਭ੍ਰਮ ਭ੍ਰਮੇ ਬੇਗਾਨੇ, ਨਾਮ ਬਿਨਾ ਕਿਛ ਕਾਮ ਨ ਆਵੈ। ਮੇਰਾ ਮੇਰਾ ਕਰ ਬਹੁਤ ਪਛਤਾਨੇ। ਰਹਾਉ। ਜੋ ਜੋ ਕਰੈ ਸੋਈ ਮਾਨ ਲੇਹੁ, ਬਿਨ ਮਾਨੇ ਰਲ ਹੋਵੈ ਖੇਹ। ਤਿਸ ਕਾ ਭਾਣਾ ਲਾਗੈ ਮੀਠਾ, ਗੁਰ ਪ੍ਰਸਾਦ ਬਿਰਲੇ ਮਨ ਬੁੱਠਾ। ਬੇਪਰਵਾਹ ਅਗੋਚਰ ਆਪ, ਆਠ ਪਹਿਰ ਮਨ ਤਾ ਕਉ ਜਾਪ। ਜਿਸ ਚਿਤ ਆਏ ਬਿਨਸੇ ਦੁਖ, ਹਲਤ ਪਲਤ ਤੇਰਾ ਉਜਲ ਮੁਖ। ਕੌਣ ਕੌਣ ਉਦਰੇ ਗੁਣ ਗਾਏ, ਗਣਨ ਨ ਜਾਈ ਕੀਮ ਨ ਪਾਏ। ਬੁੱਢਤ ਲੋਹ ਸਾਧ ਸੰਗ ਤਰੈ, ਕੌਣ ਨਾਨਕ ਜਿਸੇ ਪ੍ਰਾਪਤ ਕਰੈ। ਰਾਮ ਕਲੀ ਮਹੱਲਾ ਪੰਜਵਾਂ।
ਮਨ ਮਾਹੇ ਜਾਪ ਭਗਵੰਤ, ਗੁਰ ਪੂਰੈ ਇਹੋ ਦੀਨੋ ਮੰਤ। ਮਿਟੇ ਸਗਲ ਭੈ ਤਰਾਸ, ਪੂਰਨ ਹੋਈ ਆਸ। ਸਫਲ ਸੇਵਾ ਗੁਰਦੇਵਾ, ਕੀਮਤ ਕਿਛੈ ਕਹਿਣ ਨ ਜਾਈ। ਸਾਚੇ ਸੱਚ ਅਲਖ ਅਭੇਵਾ। ਰਹਾਉ। ਕਰਨ ਕਰਾਵਨ ਆਪ, ਤਿਸ ਕਾ ਸਦਾ ਮਨ ਜਾਪ। ਤਿਸ ਕੀ ਸੇਵਾ ਕਰ ਨੀਤ, ਸੱਚ ਸਹਿਜ ਸੁਖ ਪਾਵੈ ਮੀਤ। ਸਾਹਿਬ ਮੇਰਾ ਅਤ ਭਰ, ਖਿਨ ਮਹਿ ਥਾਪ ਉਥਾਪਨ ਹਾਰ। ਤਿਸ ਬਿਨ ਅਵਰ ਨ ਕੋਈ, ਜਨ ਕਾ ਰਾਖਾ ਸੋਈ। ਕਰ ਕਿਰਪਾ ਅਰਦਾਸ ਸੁਣੀਜੈ, ਆਪਣੇ ਸੇਵਕ ਕਉ ਦਰਸ਼ਨ ਦੀਜੈ। ਨਾਨਕ ਜਾਪੀ ਜਪ ਜਾਪ, ਸਭ ਤੇ ਊਚ ਜਾ ਕਾ ਪ੍ਰਤਾਪ। ਰਾਮ ਕਲੀ ਮਹੱਲਾ ਪੰਜਵਾ। ਬਿਰਥਾ ਪਰਵਾਸਾ ਲੋਕ, ਠਾਕੁਰ ਪ੍ਰਭ ਤੇਰੀ ਟੇਕ। ਅਵਰ ਛੁੱਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ। ਰਹਾਉ। ਤੁਮ ਹੀ ਕਾਰਨ ਕਰਨ, ਚਰਨ ਕਮਲ ਹਰ ਸਰਨ। ਮਨ ਤਨ ਹਰਿ ਓਹੀ ਧਿਆਇਆ, ਆਨੰਦ ਹਰ ਰੂਪ ਦਿਖਾਇਆ। ਤਿਸ ਕੀ ਓਟ ਸਦੀਵ, ਜਾ ਕੇ ਕੀਨੇ ਹੈ ਜੀਵ। ਸਿਮਰਤ ਹਰ ਕਰਤ ਨਿਧਾਨ, ਰਾਖਨ ਹਾਰ ਨਿਧਾਨ। ਸਰਬ ਕਿਰਣ ਹੋ ਵੀਜੈ, ਆਪ ਮਿਟਾਈ ਮਿਲੀਜੈ। ਅਨ ਦਿਨ ਧਿਆਈਐ ਨਾਮ, ਸਫਲ ਨਾਨਕ ਇਹੋ ਕਾਮ। ਰਾਮ ਕਲੀ ਮਹੱਲਾ ਪੰਜਵਾ।
ਕਾਰਨ ਕਰਨ ਕਰੀਮ, ਸਰਬ ਪ੍ਰਿਤਪਾਲ ਰਹੀਮ। ਅੱਲ੍ਹ ਅਲਖ ਅਪਾਰ, ਖੁਦ ਖੁਦਾਈ ਵੱਡ ਬੇਸੁਮਾਰ। ਓ ਨਮੋ ਭਗਵੰਤ ਗੁਸਾਈ, ਖਾਲਕ ਰਬ ਰਹਿਆ ਸਰਬ ਠਾਈ। ਰਹਾਉ। ਜੰਗਨਾਥ ਜਗ ਜੀਵਨ ਮਦ, ਭਉ ਭੰਜਨ ਰਿੱਧ ਮਹਿ ਅਰਦ। ਰਿਖੀ ਕੇਸ ਗੋਪਾਲ ਗੋਬਿੰਦ, ਪੂਰਨ ਸਰਵਤਰ ਮੁਕੰਦ। ਮਿਹਰਬਾਨ ਮੌਲਾ ਤੂੰ ਹੀ ਏਕ, ਪੀਰ ਪੈਗੰਬਰ ਸੇਖ। ਦਿਲਾਂ ਕਾ ਮਾਲਕ ਕਰੇ ਹਾਕ, ਕੁਰਾਨ ਕਤੇਬ ਤੇ ਪਾਕ। ਨਾਰਾਇਣ ਨਰਹਰ ਦਇਆਲ, ਰਮਤ ਰਾਮ ਘਟ ਘਟ ਆਧਾਰ। ਵਾਸੁਦੇਵ ਵਸਤ ਸਭ ਠਾਇ, ਲੀਲਾ ਕਿਛ ਲਖੀ ਨ ਜਾਈ। ਮਿਹਰ ਦਇਆ ਕਰ ਕਰਣੈ ਹਾਰ, ਭਗਤ ਬੰਦਗੀ ਦੇਹ ਸਿਰਜਣਹਾਰ। ਕਹੋ ਨਾਨਕ ਗੁਰ ਖੋਈ ਭਰਮ, ਏਕੋ ਅੱਲਾਹ ਪਾਰ ਬ੍ਰਹਮ। ਰਾਮ ਕਲੀ ਮਹੱਲਾ ਪੰਜਵਾਂ। ਕੋਟ ਜਨਮ ਕੇ ਬਿਨਸੇ ਪਾਪ, ਹਰ ਹਰ ਜਪਤ ਨਾਹੀ ਸੰਤਾਪ। ਗੁਰ ਕੇ ਚਰਨ ਕਮਲ ਮਨ ਵਸੈ, ਮਹਾ ਵਿਕਾਰ ਤਨ ਤੇ ਸਭ ਨਸੈ। ਗੋਪਾਲ ਕੋ ਜਸ ਗਾਓ ਪ੍ਰਾਣੀ, ਅਕਥ ਕਥਾ ਸਾਚੀ ਪ੍ਰਭ ਪੂਰਨ। ਜੋਤੀ ਜੋਤ ਸਮਾਣੀ। ਰਹਾਉ। ਤ੍ਰਿਸ਼ਨਾ ਭੂਖ ਸਭ ਨਾਸੀ, ਸੰਤ ਪ੍ਰਸਾਦ ਜਪਿਆ ਬਿਨਾਸੀ। ਰੈਣ ਦਿਨ ਪ੍ਰਭ ਸੇਵਕ ਮਾਨੀ, ਹਰ ਮਿਲਣੈ ਕੀ ਇਹ ਨਿਸ਼ਾਨੀ। ਮਿਟੇ ਜੰਜਾਲ ਹੋਏ ਪ੍ਰਭ ਦਇਆਲ, ਗੁਰ ਕਾ ਦਰਸ਼ਨ ਦੇਖ ਨਿਹਾਲ। ਪਰਾ ਪੂਰਬਲਾ ਕਰਮ ਬਣ ਆਇਆ, ਹਰ ਕੇ ਗੁਣ ਨਿਤ ਰਸਨਾ ਗਾਇਆ। ਹਰ ਕੇ ਸੰਤ ਸਦਾ ਪਰਵਾਣ, ਸੰਤ ਜਨ ਮਸਤਕ ਨਿਸ਼ਾਨ।
ਦਾਸ ਕੀ ਰੇਣ ਪਾਏ ਜੇ ਕੋਇ, ਨਾਨਕ ਤਿਸ ਕੀ ਪਰਮ ਗਤ ਹੋਏ। ਰਾਮ ਕਲੀ ਮਹੱਲਾ ਪੰਜਵਾਂ। ਦਰਸ਼ਨ ਕੋ ਜਾਈਐ ਕੁਰਬਾਨ, ਚਰਨ ਕਮਲ ਹਿਰਦੈ ਧਰ ਧਿਆਨ। ਧੂਰ ਸੰਤਨ ਕੇ ਮਸਤਕ ਲਾਈ, ਜਨਮ ਜਨਮ ਕੀ ਦੁਰਮਤ ਮਲ ਜਾਏ। ਜਿਸ ਭੇਟਤ ਮਿਟਿਆ ਅਭਿਮਾਨ, ਪਾਰ ਬ੍ਰਹਮ ਸਭ ਨਦਰੀ ਆਵੈ। ਕਰ ਕਿਰਪਾ ਪੂਰਨ ਭਗਵਾਨ। ਰਹਾਉ। ਗੁਰ ਕੀ ਕੀਰਤ ਜਪੀਐ ਹਰ ਨਾਉ, ਗੁਰ ਕੀ ਭਗਤ ਸਦਾ ਗੁਣ ਗਾਓ। ਗੁਰ ਕੀ ਸੁਰਤ ਨਿਕਟ ਕਰ ਜਾਨ, ਗੁਰ ਕਾ ਸ਼ਬਦ ਸਤ ਕਰ ਮਾਨ। ਗੁਰ ਬਚਨੇ ਸੰਸਰ ਸੁਖ ਦੁਖ, ਕਦੇ ਨ ਵਿਆਪੈ ਤ੍ਰਿਸ਼ਨਾ ਭੂਖ। ਮਨ ਸੰਤੋਖ ਸ਼ਬਦ ਗੁਰ ਰਾਜ, ਜਪ ਗੋਬਿੰਦ ਪੜਦੇ ਸਭ ਕਾਜ। ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਦਾਤਾ ਦਇਆਲ ਬਖਸ਼ੰਦ। ਗੁਰ ਚਰਣੀ ਜਾ ਕਾ ਮਨ ਲਾਗਾ, ਨਾਨਕ ਦਾਸ ਤਿਸ ਪੂਰਨ ਭਾਗਾ। ਰਾਮ ਕਲੀ ਮਹੱਲਾ ਪੰਜਵਾਂ। ਕਿਸ ਪਰਵਾਸੈ ਵਿਚਰੈ ਭਵਨ, ਮੂੜ ਮੁਗਧ ਤੇਰਾ ਸੰਗੀ ਕਵਨ। ਰਾਮ ਸੰਗੀ ਤਿਸ ਗਤ ਨਹੀਂ ਜਾਣੈ, ਪੰਚ ਬਟਵਾਰੇ ਸੇ ਮੀਤ ਕਰ ਮਨ। ਸੋ ਘਰ ਸੀਵ ਜਿਤ ਉਧਰਹਿ ਮੀਤ, ਗੁਣ ਗੋਬਿੰਦ ਰਵੀਐ ਦਿਨ ਰਾਤੀ। ਸਾਧ ਸੰਗ ਕਰ ਮਨ ਕੀ ਪ੍ਰੀਤ। ਰਹਾਉ। ਜਨਮ ਬਿਹਾਨੋ ਅਹੰਕਾਰ ਅਰ ਬਾਦ, ਤ੍ਰਿਪਤ ਨ ਆਵੈ ਵਿਖਿਆ ਸਾਦ। ਭਰਮਤ ਭਰਮਤ ਮਹਾ ਦੁਖ ਪਾਇਆ, ਤਰੀ ਨ ਜਾਏ ਦੁੱਤਰ ਮਾਇਆ।
ਕਾਮ ਨ ਆਵੈ ਸੋ ਕਾਰ ਕਮਾਵੈ, ਆਪ ਬੀਜ ਆਪੇ ਹੀ ਖਾਵੈ। ਰਾਖਨ ਕਉ ਦੂਸਰ ਨਹੀਂ ਕੋਇ, ਤਉ ਨਿਸਤਰੈ ਜੋ ਕਿਰਪਾ ਹੋਏ। ਪਤਿਤ ਪੁਨੀਤ ਪ੍ਰਭ ਤੇਰੋ ਨਾਮ, ਆਪਣੇ ਦਾਸ ਕਉ ਕੀਜੈ ਦਾਨ। ਕਰ ਕਿਰਪਾ ਪ੍ਰਭ ਗਤ ਕਰ ਮੇਰੀ, ਸਰਣ ਗਹੀ ਨਾਨਕ ਪ੍ਰਭ ਤੇਰੀ। ਰਾਮ ਕਲੀ ਮਹੱਲਾ ਪੰਜਵਾ। ਇਉ ਲੋਕੀ ਸੁਖ ਪਾਇਆ, ਨਹੀਂ ਭੇਟਤ ਧਰਮ ਰਾਇਆ। ਹਰ ਦਰਗਹਿ ਸੋਭਾਵੰਤ, ਫੁਨ ਗਰਭ ਨਾਹੀ ਬਸੰਤ। ਜਾਨੀ ਸੰਤ ਕੀ ਮਿਤਰਾਈ, ਕਰ ਕਿਰਪਾ ਦੀਨੋ ਹਰ ਨਾਮ। ਪੂਰਬ ਸੰਜੋਗ ਮਿਲਾਈ। ਰਹਾਉ। ਗੁਰ ਕੇ ਚਰਨ ਚਿਤ ਲਾਗਾ, ਧੰਨ ਧੰਨ ਸੰਜੋਗ ਸੁਭਾਗਾ। ਸੰਤ ਕੀ ਤੂਰ ਲਾਗੀ ਮੇਰੇ ਮਾਥੈ, ਕਿਲ ਵਿਖ ਦੁਖ ਸਗਲੇ ਮੇਰੇ ਲਾਥੇ। ਸਾਧ ਕੀ ਸੱਚ ਟਹਿਲ ਕਮਾਨੀ, ਤਬ ਹੋਏ ਮਨ ਸੁਧ ਪ੍ਰਾਨੀ। ਜਨ ਕੀ ਸਫਲ ਦਰਸ ਡਿਠਾ। ਨਾਮ ਪ੍ਰਭੂ ਕਾ ਘਟ ਘਟ ਬੂਠਾ, ਮਿਟਾਨੇ ਸਭ ਕਲ ਕਲੇਸ਼। ਜਿਸ ਤੇ ਉਪਜੇ ਤਿਸ ਮਹਿ ਪਰਵੇਸ਼। ਪ੍ਰਗਟਿਆ ਅਨੂਪ ਗੋਬਿੰਦ, ਪ੍ਰਭ ਪੂਰੇ ਨਾਨਕ ਬਖਸ਼ਿੰਦ। ਰਾਮ ਕਲੀ ਮਹੱਲਾ ਪੰਜਵਾ। ਗਊ ਕੋ ਚਾਰੇ ਸਾਰ ਦੂਰ, ਕੌਡੀ ਕਾ ਲਖ ਹੁਆ ਮੂਲ। ਬੱਕਰੀ ਕਾ ਹਸਤੇ ਪ੍ਰਤਿਪਾਲੇ, ਆਪਣਾ ਪ੍ਰਭ ਨਦਰ ਨਿਹਾਲੇ। ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ, ਵਰਣ ਨ ਸਾਕੋ ਬਹੁ ਗੁਣ ਤੇਰੇ। ਰਹਾਉ। ਦੀਸਤ ਮਾਸ ਨ ਖਾਏ ਬਿਲਾਈ, ਮਹਾ ਕਸਾਬ ਛੁਰੀ ਸੱਟ ਪਾਈ। ਕਰਨ ਹਾਰ ਪ੍ਰਭ ਹਿਰਦੇ ਬੂਠਾ, ਫਾਦੀ ਮਛਲੀ ਕਾ ਜਾਲਾ ਟੂਟਾ। ਸੁੱਕੇ ਕਾਸ਼ਟ ਹਰੇ ਚਲੋਲ, ਉੱਚੈ ਥਲ ਫੁੱਲੇ ਕਮਲ ਅਨੂਪ।
ਅਗਨ ਨਿਵਾਰੀ ਸਤਿਗੁਰ ਦੇਵ, ਸੇਵਕ ਆਪਣੀ ਲਾਇਓ ਸੇਵ। ਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਇਆਰ। ਸੰਤ ਜਨਾ ਕਾ ਸਦਾ ਸਹਾਈ, ਚਰਨ ਕਮਲ ਨਾਨਕ ਸਰਣਾਈ। ਰਾਮ ਕਲੀ ਮਹੱਲਾ ਪੰਜਵਾ। ਪੰਚ ਸਿੰਘ ਰਾਖੀ ਪ੍ਰਭ ਮਾਰ, ਦਸ ਬਗਿਆੜੇ ਲਈ ਨਿਵਾਰ। ਤੀਨ ਆਵਰਤ ਕੀ ਚੁੱਕੀ ਖੇਰ, ਸਾਧ ਸੰਗ ਚੁਕੇ ਭੈ ਫੇਰ। ਸਿਮਰ ਸਿਮਰ ਜੀਵਾ ਗੋਬਿੰਦ, ਕਰ ਕਿਰਪਾ ਰਾਖਿਓ ਦਾਸ ਆਪਣਾ। ਸਦਾ ਸਦਾ ਸਾਚਾ ਬਖਸ਼ਿੰਦ। ਰਹਾਉ। ਦਾਜ ਗਏ ਤ੍ਰਿਣ ਪਾਪ ਸੁਮੇਰ, ਜਪ ਜਪ ਨਾਮ ਪੂਜੇ ਪ੍ਰਭ ਪੈਰ। ਆਨੰਦ ਰੂਪ ਪ੍ਰਗਟਿਓ ਸਭ ਥਾਨ, ਪ੍ਰੇਮ ਭਗਤ ਜੋਰੀ ਸੁਖ ਮਾਨ। ਸਾਗਰ ਤਰਿਓ ਬਾਛਰ ਖੋਜ, ਖੇਦ ਨ ਪਾਇਓ ਨੈ ਫੁਨ ਰੋਜ। ਸਿੰਧ ਸਮਾਇਓ ਘਟ ਕੇ ਮਾਹੇ, ਕਰਨ ਹਾਰ ਕਿਛ ਕਰਨ ਹਾਰ ਕਾ ਕਿਛ ਅਚਰਜ ਨਾਹੀ। ਜਾਉ ਛੋਟਾ ਤਉ ਜਾਏ ਪਿਆਲ, ਜਾਉ ਕਾਢਿਓ ਤਉ ਨਦਰ ਨਿਹਾਲ। ਪਾਪ ਪੁੰਨ ਹਮਰੈ ਵਸ ਨਾਹੀ, ਰਸਕ ਰਸਕ ਨਾਨਕ ਗੁਣ ਗਾਹੇ। ਰਾਮ ਕਲੀ ਮਹੱਲਾ ਪੰਜਵਾ। ਨਾ ਤਨ ਤੇਰਾ ਨਾ ਮਨ ਤੋਹੀ, ਮਾਇਆ ਮੋਹੇ ਵਿਆਪਿਆ ਤੋਹੇ। ਕੁਦਮ ਕਰੈ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚੱਕਰ ਪੇਲ। ਹਰ ਚਰਨ ਕਮਲ ਸਰਣਾਏ ਮਨ, ਰਾਮ ਨਾਮ ਜਪ ਸੰਗ ਸਹਾਈ। ਗੁਰਮੁਖ ਪਾਵੈ ਸਾਚ ਤਨ ਰਹਾਉ। ਊਨੇ ਕਾਜ ਨ ਹੋਵਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਝੂਰੇ। ਕਰੇ ਵਿਕਾਰ ਜੀਅਰੇ ਕਹਤਾਈ, ਗਾਫਲ ਸੰਗ ਨ ਤਸੁਆ ਜਾਈ।
ਧਰਤ ਤੋ ਅਨੇਕ ਛਲ ਜਾਣੈ, ਕੌਡੀ ਕੌਡੀ ਕੋ ਖਾਕ ਸਿਰ ਛਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ, ਮਿਥਿਆ ਲੋਭ ਨ ਉਤਰੈ ਸੋਲ। ਪਾਰ ਬ੍ਰਹਮ ਜਬ ਭਏ ਦਇਆਲ, ਇਹੋ ਮਨ ਹੋਆ ਸਾਦਰ ਵਾਲ। ਹਸਤ ਕਮਲ ਲੜ ਲੀਨੋ ਲਾਈ, ਨਾਨਕ ਸਾਚੈ ਸਾਚ ਸਮਾਏ। ਰਾਮ ਕਲੀ ਮਹੱਲਾ ਪੰਜਵਾਂ। ਰਾਜਾ ਰਾਮ ਕੀ ਸਰਣਾਏ, ਨਿਰਭਉ ਭਏ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ ਰਹਾਉ। ਜਾ ਕੈ ਰਾਮ ਵਸੈ ਮਨ ਮਾਹੀ, ਸੋ ਜਨ ਦੂਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਨ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਅੰਦੇਸਾ ਕਾਹੇ ਕਰੇ। ਜਨਮ ਮਰਨ ਕੀ ਚੁਕੀ ਕਾਣ, ਪੂਰੇ ਗੁਰ ਉਪਰ ਕੁਰਬਾਨ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਇਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵਜਲ ਤਰੈ। ਅੰਮ੍ਰਿਤ ਪੀਵਹੁ ਸਾਧ ਪਿਆਰੀ, ਮੁਖ ਉਜਲ ਸਾਚੈ ਦਰਬਾਰੇ। ਆਨੰਦ ਕਰਹੁ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰਹੁ ਪਾਰ। ਰਾਮ ਕਲੀ ਮਹੱਲਾ ਪੰਜਵਾਂ। ਇੰਦਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦੈ ਦਿਸ ਤਿਆਗੈ। ਉਪਰ ਚਰਨ ਤਲੇ ਆਕਾਸ਼, ਘਟ ਮੈਂ ਸਿੰਧ ਕੀਓ ਪਰਗਾਸ। ਐਸਾ ਸਮਰੱਥ ਹਰ ਜੀਉ ਆਪ, ਨਿਮਖ ਨ ਵਿਸਰੈ ਜੀ ਭਗਤਨ ਕੈ। ਆਠ ਪਹਿਰ ਮਨ ਤਾ ਕੋ ਜਾਪ। ਰਹਾਉ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ। ਭੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕੋ ਅਣਹੋਂਦੀ ਹਿਰੈ। ਦੇਹੀ ਗੁਪਤ ਬਦੇਹੀ ਦਿਸੈ, ਸਗਲੇ ਸਾਜ ਕਰਤ ਜਗਦੀਸ਼। ਠੱਗਣ ਹਾਰ ਅਣਠੱਗ ਦਾ ਠੱਗ, ਬਿਨ ਵਖਰ ਫਿਰ ਫਿਰ ਉਠ ਲੱਕ। ਸੰਤ ਸਭਾ ਮਿਲ ਕਰੋ ਵਖਿਆਣ, ਸਿਮਰਤ ਸਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੈ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਬ੍ਰਹਮ ਵਿਚਾਰ ਵਿਚਾਰੈ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।